ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਅੱਜ ਆਪਾਂ ਬਣਾਉਣ ਲੱਗੇ ਹਾਂ ਖੀਰ। ਇਹਦੇ ਲਈ ਆਪਾਂ ਲੈਣੇ ਚੌਲ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸਾਫ਼ ਪਾਣੀ ਦੇ ਵਿੱਚ ਆਪਾਂ ਨੇ। ਸਮਾਰ ਕੇ ਧੋ ਲੈਣੇ ਨੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਰੱਖਣਾ। ਦੁੱਧ ਦੇ ਵਿੱਚ ਆਪਾਂ ਚੌਲ ਪਾਉਣੇ ਨੇਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਹਿਲਾਉਂਦੇ ਰਹਿਣਾ, ਵਾਰ-ਵਾਰ ਹਿਲਾਉਂਦੇ ਰਹਿਣਾ ਵਾ। ਕਈ ਵਾਰ ਦੁੱਧ ਸੜਨ ਦਾ ਵੀ ਡਰ ਹੁੰਦਾ ਵਾ। ਇਹਦੇ ਵਿੱਚ ਆਪਾਂ ਹੁਣ ਆਪਣੇ ਹਿਸਾਬ ਨਾਲ ਪਾ ਦੇਣੀ ਆ ਖੰਡ, ਜਿੰਨੀ ਕੁ ਤੁਸੀਂ ਖਾਣੀ ਹੈ ਉਨੀ ਕੁ ਪਾ ਸਕਦੇ ਹੋ। ਚੰਗੀ ਤਰ੍ਹਾਂ ਮਿਲਾ ਦਿਓ ਇਹਨੂੰ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਡਰਾਈ ਫਰੂਟ। ਇਹਦੇ ਲਈ ਲੈਣੇ ਮੈਂ ਬਦਾਮ, ਮਗਜ ਅਤੇ ਥੋੜ੍ਹੇ ਜਿਹੇ ਕਾਜੂ। ਇਹਨਾਂ ਨੂੰ ਚੰਗੀ ਤਰ੍ਹਾਂ ਬਰੀਕ ਬਰੀਕ ਆਪਾਂ ਕੱਟ ਲੈਣਾ ਵਾ। ਬਰੀਕ ਬਰੀਕ ਕੱਟਣ ਤੋਂ ਬਾਅਦ ਆਪਾਂ ਖੀਰ ਦੇ ਵਿੱਚ ਪਾ ਦੇਣਾ ਵਾ ਇਹਨਾਂ ਨੂੰ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਾ। ਮਿਕਸ ਕਰਨ ਤੋਂ ਬਾਅਦ ਦੇਖੋ ਇੱਦਾਂ ਦੀ ਲੁੱਕ ਬਣੀ ਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਲੈਣਾ ਕਸਟਰਡ ਪਾਊਡਰ, ਆਪਣੇ ਹਿਸਾਬ ਨਾਲ, ਕੋਈ ਪਾਉਂਦਾ ਕੋਈ ਨਹੀਂ ਪਾਉਂਦਾ, ਆਪਣੀ ਆਪਣੀ ਮਨਪਸੰਦ ਹੁੰਦੀ ਆ। ਇਹਦੇ ਵਿੱਚ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਘੋਲ ਲੈਣਾ। ਇਹਦੇ ਵਿੱਚ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ। ਚੰਗੀ ਤਰ੍ਹਾਂ ਇਹਨੂੰ ਮਿਲਾ ਲਓ। ਮਿਲਾਉਣ ਤੋਂ ਬਾਅਦ ਦੇਖੋ ਇਹਨੂੰ ਚੰਗੀ ਤਰ੍ਹਾਂ ਫੈਂਟ ਲਓ, ਕੋਈ ਵੀ ਇਹਦੇ ਵਿੱਚ ਗੱਠ ਨਹੀਂ ਰਹਿਣੀ ਚਾਹੀਦੀ, ਨਹੀਂ ਫਿਰ ਆਪਾਂ ਨੂੰ ਥੋੜ੍ਹਾ ਨੁਕਸਾਨ ਦਊਗੀ। ਹੁਣ ਇਹਨੂੰ ਆਪਾਂ ਖੀਰ ਦੇ ਵਿੱਚ ਪਾਤਾ, ਚੰਗੀ ਤਰ੍ਹਾਂ ਮਿਲਾਵਾਂਗੇ। ਇੱਕ ਉਬਾਲੀ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਖੀਰ ਕਿੱਦਾਂ ਦੀ ਬਣੀ ਆ। ਦੇਖੋ, ਇੱਥੇ ਮੈਂ ਚੰਗੀ ਤਰ੍ਹਾਂ ਇਹਨੂੰ ਮਿਲਾਉਂਦੀ ਪਈ ਆ। ਮਿਲਾਉਣ ਤੋਂ ਬਾਅਦ ਦੇਖੋ ਆਪਣੀ ਖੀਰ ਬਸ ਤਿਆਰ ਆ। ਦੇਖੋ ਆਪਣੀ ਖੀਰ ਦੀ ਲੁੱਕ ਇਸ ਤਰ੍ਹਾਂ ਦੀ ਬਣੀ ਆ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ, ਆਪਣੇ ਘਰ ਵਿੱਚ ਇੱਕ ਵਾਰ ਜ਼ਰੂਰ ਟਰਾਈ ਕਰਿਓ। Thank you so much.